ਇਹ ਬਰੂਟ ਦੀ ਆ ਬਾਈ, ਇਹਦਾ ਮੈਨੂੰ ਪਤਾ ਹੈਗਾ ਸੀਮਨ ਦਾ।
ਇਹ ਆਪ ਬਰੂਟ ਦੀ ਹੈ ਬਾਈ?
ਉਹ ਸਹੀ ਆ ਯਾਰ ਬਾਈ, ਕਿਸੇ ਦੇ ਵੀ ਜਿਵੇਂ ਬੰਦਾ ਦੇਖੂਗਾ ਮਸਟੈਡਸ ਵਗੈਰਾ ਕੋਈ ਚੱਕਰ ਹੀ ਨਹੀਂ, ਜਮਾ ਸਹੀ ਗਾਈਆਂ ਸਾਰੀਆਂ।
ਹਾਂ, ਅੱਛਾ,
ਇਹਨੇ ਬਾਈ ਐਤਕੀ ਤੀਜੇ ਸੂਏ ਸੂਈ ਆ ਹਨਾ, ਇਹ 40 41 39 ਐਵੇਂ ਐਵੇਂ ਰਹਿੰਦੀ।
ਹਾਂ, ਇੱਥੇ ਸੀ ਬਾਈ ਇਹ।
ਹਾਂ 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 ਬਾਈ, ਐਤਕੀ ਮੰਨ ਲਾ ਇਹ 42 41 42 ਕਿਲੋ ਤੇ ਆ।
ਠੀਕ,
ਦੋ ਗਾਈਆਂ ਦੂਜੇ ਸੂਏ ਸੂਣਗੀਆਂ ਹੁਣ, ਦੋ ਗਾਈਆਂ ਸੂਣਗੀਆਂ ਤੀਜੇ ਸੂਏ, ਤੇ ਇੱਕ ਜਿਹੜੀ ਆ ਖੜੀ ਆ ਇਹ ਚੌਥੇ ਸੂਏ ਸੂ ਬਾਈ।
ਹਾਂ, ਠੀਕ ਹੈ ਬਾਈ। ਹਾਂ, ਇਹ ਚੌਥੇ ਸੂਏ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਅੱਜ ਦੋਸਤੋ ਆਪਾਂ ਤੁਹਾਡੇ ਵਾਸਤੇ ਨਾ ਜੀ ਪੰਜ ਗਾਵਾਂ ਸੇਲ ਵਾਸਤੇ ਲੈ ਕੇ ਆਏ ਆ ਬਾਈ। ਵੱਡੇ ਫਾਰਮ ਦੀਆਂ ਗਾਵਾਂ ਨੇ, ਜਿਵੇਂ ਮਿੱਤਰ ਕਹਿ ਦਿੰਦੇ ਆ ਵੀ ਸਾਨੂੰ ਬਾਈ ਵੱਡੇ ਫਾਰਮ ਦੀਆਂ ਗਾਵਾਂ ਚਾਹੀਦੀਆਂ ਨੇ। ਆਹ ਦੇਖ ਲਓ, ਵੱਡਾ ਫਾਰਮ ਆ ਬਾਈ। ਇਸ ਫਾਰਮ ਦੇ ਵਿੱਚੋਂ ਹੁਣ ਪੰਜ ਗਾਵਾਂ ਸੇਲ ਵਾਸਤੇ ਨੇ। ਆਪਾਂ ਲਵਪ੍ਰੀਤ ਕੋਲੇ ਪਹੁੰਚੇ ਆ। ਪਹਿਲਾਂ ਵੀ ਬਾਈ ਦੀ ਵੀਡੀਓ ਪਾਈ ਸੀਗੀ ਪੰਜ ਗਾਵਾਂ ਦੀ, ਹੁਣ ਵੀ ਬਾਈ ਇਸ ਵਾਰ ਪੰਜ ਗਾਵਾਂ ਜਿਹੜੀਆਂ ਸੇਲ ਕਰ ਰਿਹਾ। ਬਾਈ ਲਵਪ੍ਰੀਤ, ਆਪਾਂ ਇੱਕ ਮੇਨ ਕਾਰਨ ਦੱਸ ਦਈਏ ਵੀ ਬਾਈ ਗਾਵਾਂ ਸੇਲ ਕਿਉਂ ਕਰੀਏ ਨਾ। ਅਗਲਾ ਕਹਿੰਦਾ ਯਾਰ ਫਾਰਮ ਵਾਲੇ ਨਾ ਮਾੜੀਆਂ ਗਾਵਾਂ ਕੱਢ ਦਿੰਦੇ ਆ। ਕੀ ਕਾਰਨ ਆ ਬਾਈ, ਤੁਸੀਂ ਕਿਉਂ ਕਰ ਰਹੇ ਹੋ ਸੇਲ?
ਬਾਈ ਸਾਨੂੰ ਇੱਕ ਤਾਂ ਯਾਰ ਚਾਰ ਲੈਣਾ ਹੁਣ ਫਿਰ ਤਾਂ ਕਰਕੇ।
ਚਾਰ ਲੈਣਾ ਹਨਾ, ਚਾਰ ਤੇ ਖਰਚਾ ਬਹੁਤ ਹੋ ਜਾਂਦਾ ਬਾਈ ਹਨਾ।
ਹਾਂ ਹਾਂ, ਹੋਰ ਹੋਰ ਤਾਂ ਕਰਕੇ ਯਾਰ।
ਹਾਂ ਦੋਸਤੋ, ਮੇਨ ਕਾਰਨ ਇਹ ਆ ਕਿ ਬਾਈ ਨੇ ਨਾ ਹੁਣ ਮੱਕੀ ਦਾ ਚਾਰ ਪਾਉਣਾਗਾ, ਉਹਦੇ ਕਰਕੇ ਬਾਈ ਕਹਿੰਦਾ ਵੀ ਆਪਾਂ ਨੂੰ ਮਜਬੂਰੀ ਆ ਵੀ ਹੁਣ ਪੰਜ ਗਾਵਾਂ ਜਿਹੜੀਆਂ ਉਹ ਸੇਲ ਕਰਨੀਆਂ ਪੈ ਰਹੀਆਂ ਨੇ, ਤੇ ਨਹੀਂ ਅਦਰਵਾਈਜ਼ ਬਾਈ ਕਹਿੰਦਾ ਵੀ ਆਪਾਂ ਸੇਲ ਨਹੀਂ ਕਰਨੀਆਂ ਸੀ ਹਨਾ।
ਹਾਂ ਹਾਂ, ਨਹੀਂ ਉਹ ਸਹੀ ਆ ਯਾਰ ਬਾਈ, ਕਿਸੇ ਦੇ ਵੀ ਜਿਵੇਂ ਬੰਦਾ ਦੇਖੂਗਾ ਮਸਟੈਡਸ ਵਗੈਰਾ ਕੋਈ ਚੱਕਰ ਹੀ ਨਹੀਂ, ਜਮਾ ਸਹੀ ਗਾਈਆਂ ਸਾਰੀਆਂ ਐਂ ਕਰਕੇ।
ਹਾਂ, ਅੱਛਾ, ਵੀ ਮਸਟਾਈਟਸ ਵਗੈਰਾ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ ਬਾਈ?
ਇਹ ਆਪਾਂ ਡਰਾਈ ਕਰੀਆਂ। ਨਾ ਨਾ ਨਾ, ਜਮਾ ਸਹੀ ਆ ਸਾਰਿਆਂ ਦੇ ਥਣ ਥੁਣ ਚਾਰੇ ਚਾਰੇ ਥਣ ਚੱਲਦੇ ਆ ਸਾਰੀਆਂ ਗਾਈਆਂ ਦੇ, ਕੋਈ ਦਿੱਕਤ ਨਹੀਂ ਹੈਗੀ ਬਾਈ ਉਵੇਂ ਤਾਂ।
ਠੀਕ ਆ ਬਾਈ। ਇਹਦੇ ਵਿੱਚੋਂ ਬਾਈ ਆਪਾਂ ਲਵਪ੍ਰੀਤ ਮਾੜੀ ਡਿਟੇਲ ਦੇ ਦਈਏ ਵੀ ਕਿੰਨੀਆਂ ਗਾਵਾਂ ਕਿਸ ਦੁੱਧ ਤੇ ਨੇ, ਕੀ ਕੁਛ ਇਹਨਾਂ ਦਾ, ਕੀ ਗੱਲਬਾਤ ਆ, ਮਾੜੀ ਜਿਹੀ ਇੱਕ ਵਾਰੀ ਦੱਸ ਦਿਓ ਡਿਟੇਲ।
ਇਹ ਬਾਈ ਹੁਣ ਤਾਂ ਮੰਨ ਲਾ ਡਰਾਈ ਕਰਤੀਆਂ, 2-2 ਮਹੀਨੇ ਰਹਿ ਗਏ ਸੂਣ ਦੇ ਇਹਨਾਂ ਦੇ, ਪੰਜਾਂ ਗਾਈਆਂ ਦੇ।
ਇਹ ਪੰਜਾਂ ਦੇ ਬਾਈ?
ਮੰਨ ਲਾ ਇਹਨਾਂ ਨੂੰ ਹੋ ਗਏ 3-4 ਕਰਨ ਹੋ ਗਏ ਡਰਾਈ ਹੋਈਆਂ ਨੂੰ ਇਹਨਾਂ ਨੂੰ।
ਠੀਕ ਹੈ, ਠੀਕ ਹੈ ਬਾਈ।
ਤੇ ਇਹਦੇ ਵਿੱਚੋਂ ਹੈਗੀਆਂ ਨੇ ਦੋ ਗਾਈਆਂ ਦੂਜੇ ਸੂਏ ਸੂਣਗੀਆਂ ਹੁਣ, ਦੋ ਗਾਈਆਂ ਸੂਣਗੀਆਂ ਤੀਜੇ ਸੂਏ, ਤੇ ਇੱਕ ਜਿਹੜੀ ਆ ਖੜੀ ਆ ਇਹ ਚੌਥੇ ਸੂਏ ਸੂ ਬਈ।
ਹਾਂ, ਠੀਕ ਹੈ ਬਾਈ। ਹਾਂ, ਇਹ ਚੌਥੇ ਸੂਏ।
ਹਾਂ ਹਾਂ,
ਲੈ ਵੀ ਸੱਜਣੋ, ਬਾਈ ਨੇ ਜਮਾ ਦੱਸ ਕੇ ਦੱਸਿਆ ਬਾਈ ਤੁਹਾਨੂੰ, ਕੋਈ ਝੂਠ ਵਾਲੀ ਕੋਈ ਗੱਲ ਨਹੀਂ ਇਹਦੇ ਵਿੱਚ। ਬਾਈ ਕਹਿੰਦਾ ਇਸ ਗਾਂ ਨੇ ਚੌਥੇ ਸੂਏ ਆ ਜਿਹੜਾ ਉਹ ਸੂਣਾਗਾ। ਲਵਪ੍ਰੀਤ ਬਾਈ, ਆਹ ਗਾਂ ਤੋਂ ਸ਼ੁਰੂ ਕਰਦੇ ਆ ਆਪਾਂ ਹਨਾ, ਤੇ ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਹਾਂ ਬਈ। ਇਹਨੇ ਬਾਈ ਤੀਜੇ ਸੂਏ ਸੂਣਾਗਾ ਆ ਗਾਂ ਨੇ।
ਠੀਕ ਹੈ, ਠੀਕ ਹੈ ਬਾਈ।
ਤੇ ਇਹਦੇ ਅੱਗੇ ਲੱਗਿਆ ਹੋਇਆ ABS piper ਬਾਈ।
ABS piper ਦਾ ਲੱਗਿਆ ਹੋਇਆ ਹੈਗਾ।
ਹਾਂ ਹਾਂ ਹਾਂ
ਠੀਕ ਹੈ। ਲੈ ਵੀ ਦੋਸਤੋ, ਮੂੰਹ ਮੱਥਾ ਚੈੱਕ ਕਰੋ ਹਨਾ, ਤੇ ਵੀ ਤੁਹਾਨੂੰ ਆਪਾਂ ਨਾ ਇੱਕ ਥੋੜਾ ਥੋੜਾ ਦਿਖਾ ਦਈਏ ਹਨਾ, ਡਿਟੇਲ ਦੇ ਦਈਏ। ਤੇ ਕਿੰਨਾ ਦੁੱਧ ਦੱਧ ਦਿੱਤਾ ਬਾਈ ਇਸ ਨੇ ਪਹਿਲਾਂ?
ਬਈ, ਐਤਕੀ ਮੰਨ ਲਾ ਇਹ 42 41 42 ਕਿਲੋ ਤੇ ਆ।
ਇਸ ਵਾਰ ਚੱਲੀ ਆ ਬਾਈ, ਹੁਣ 2 ਮਹੀਨੇ ਰਹਿ ਗਏ ਸੂਣ ਦੇ ਵਿੱਚ।
ਹਾਂ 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 ਹਾਂ, ਉਹਨਾਂ ਨੂੰ ਗਰਮੀ ਘੱਟ ਹੀ ਜਾਊ ਬਾਈ ਉਹਨਾਂ ਨੂੰ ਸੂਣਾ ਨੇ।
ਠੀਕ ਹੈ, ਠੀਕ ਹੈ। ਲੈ ਵੀ ਦੋਸਤੋ, ਤੁਹਾਨੂੰ ਪਿੱਠ ਪੁੜਾ ਦਿਖਾਉਣਾ, ਬਹੁਤ ਚੌੜੀ ਆ ਬਾਈ ਮਗਰੋਂ, ਤੇ ਬਾਕੀ ਤੁਹਾਨੂੰ ਰੇਟ ਵੀ ਦੱਸਾਂਗੇ ਬਾਈ ਸਾਰਿਆਂ ਦਾ।
ਹੂੰ ਹੂੰ ਹੂੰ
ਠੀਕ ਹੈ, ਇਕੱਠਾ ਹੀ ਕਰਨਾ ਬਾਈ ਰੇਟ ਸਾਰਿਆਂ ਦਾ?
ਹਾਂ ਬਾਈ, ਇਕੱਠੀਆਂ ਹੀ ਦੇ ਪੰਜੇ ਆ।
ਠੀਕ ਆ। ਬਾਈ ਕਹਿੰਦਾ ਵੀ 42 43 ਕਿਲੋ ਦੁੱਧ ਦਿੱਤਾ ਇਸ ਨੇ, 2 ਮਹੀਨੇ ਰਹਿੰਦੇ ਆ ਹੁਣ ਹਨਾ।
ਹਾਂ ਹਾਂ ਬਾਈ,
ਤੇ ਠੀਕ ਆ ਬਾਈ, ਹੁਣ ਆਪਾਂ ਅਗਲੀ ਦੀ ਗੱਲ ਕਰਦੇ ਆ ਹਨਾ ਬਾਈ, ਤੇ ਬਾਈ ਨਾਲ ਕੰਟੈਕਟ ਕਰ ਲਿਓ ਦੋਸਤੋ ਵੀ ਜੇ ਕਿਸੇ ਵੀ ਮਿੱਤਰ ਨੇ ਗਾਵਾਂ ਲੈਣੀਆਂ। ਹੁਣ ਇਹਦੀ ਗੱਲ ਕਰੀਏ ਕਾਲੀ ਦੀ ਬਾਈ ਆਪਾਂ ਹੁਣ।
ਇਹਨੇ ਬਾਈ ਦੂਜੇ ਸੂਏ ਸੂਣਾਗਾ। ਹਾਂ ਹਾਂ, ਤੇ ਲੱਗੇ ਸਾਰਿਆਂ ਦੇ ਸੇਮ ਹੀ ਲੱਗੇ ਵੇ ਹੈਗੇ।
ਠੀਕ ਆ ਬਾਈ, ਸੇਮ ਹੀ ਲੱਗੇ ਹੋਏ ਆ।
ਹਾਂ ਹਾਂ, ਪਾਈਪਰ ਲੱਗੇ ਵੇ ਆ ਸਾਰੀਆਂ ਦੇ, ਜਿਹੜੀਆਂ ਜਿਹੜੀਆਂ ਦੇ ਮੰਨ ਲਾ ਕਨਵੈਨਸ਼ਨਲ ਲੱਗੇ ਵੇ ਆ ਬਾਈ, ਆਪਾਂ ਸੈਕਸਟਡ ਨਹੀਂ ਭਰੇ ਜਿਨ੍ਹਾਂ ਦੇ ਹਨਾ, ਤੇ ਉਹਨਾਂ ਦੇ ਪਾਈਪਰ ਹੀ ਭਰਿਆ ਸੀਗਾ ਸਾਰੀਆਂ ਦੇ।
ਠੀਕ ਆ ਬਾਈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹਨੂੰ ਜਾਣਦੇ ਬਾਈ।
ਆਹ ਦੇਖੋ ਦੋਸਤੋ, ਤੁਹਾਨੂੰ ਮੂੰਹ ਮੱਥਾ ਚੈੱਕ ਕਰਾਉਣਾ।
ਹੂੰ ਹੂੰ
ਇਹਨੇ ਕਿੰਨਾ ਦੁੱਧ ਦਿੱਤਾ ਬਾਈ?
ਇਹ ਬਾਈ ਦੁੱਧ ਇਹ ਵੀ ਮੰਨ ਲਾ 36 37 ਕਿਲੋ ਤੇ ਸੀਗੀ ਇਹ।
ਠੀਕ ਹੈ।
ਹੁਣ ਇਹਦੀ ਵੀ 2 ਮਹੀਨੇ ਰਹਿੰਦੇ ਆ ਬਾਈ?
ਦੋ ਰਹਿੰਦੇ ਆ, ਹਾਂ ਬਈ ਇਹਦੇ।
ਠੀਕ ਹੈ। ਲੈ ਵੀ ਦੋਸਤੋ, ਹਾਈਟ ਬਹੁਤ ਸੋਹਣੀ ਹੈ ਹਨਾ ਬਾਈ।
ਇਹਦੇ ਬਈ ਹਾਈਟ ਹੁਈਟ ਵੀ ਬਸ ਸਹੀ ਆ ਇਹਦੀ। ਹੂੰ ਹੂੰ
ਜਾਣ ਦੇ ਬਸ, ਜਾਣ ਦੇ, ਜਾਣ ਦੇ, ਕੋਈ ਗੱਲ ਨਹੀਂ, ਜਾਣ ਦੇ। ਮਸਤ ਗਈ ਹਨਾ। ਲੈ ਵੀ ਦੋਸਤੋ, ਇਹ ਗਾਂ ਵੀ ਸੇਲ ਵਾਸਤੇ ਆ।
ਹੂੰ ਹੂੰ
ਹੁਣ ਬਾਈ ਆਪਾਂ ਗੱਲ ਕਰ ਲਈਏ ਇਹਦੀ ਹਨਾ।
ਹਾਂ, ਇਹਨੇ ਬਈ ਦੂਜੇ ਸੂਏ ਸੂਣਾਗਾ।
ਇਹਨੇ ਦੂਜੇ ਸੂਏ ਸੂਣਾ ਹੁਣ।
ਇਹ ਬਰੂਟ ਦੀ ਆ ਬਈ, ਇਹਦਾ ਮੈਨੂੰ ਪਤਾ ਹੈਗਾ ਸੀਮਨ ਦਾ।
ਇਹ ਆਪ ਬਰੂਟ ਦੀ ਆ ਬਾਈ?
ਹਾਂ ਹਾਂ,
ਠੀਕ ਆ। ਸੀਮਨ ਇਹਦੇ ਵੀ ਪਾਈਪਰ ਲੱਗਿਆ ਬਾਈ ਹੁਣ?
ਇਹਦੇ ਵੀ ਪਾਈਪਰ ਲੱਗਿਆ ਹੋਇਆ। ਹਾਂ,
ਠੀਕ ਆ, ਠੀਕ ਆ। ਇਹਨੇ ਵੀ ਦੁੱਧ ਕਿੰਨਾ ਦਿੱਤਾ ਬਾਈ?
ਇਹਨੇ ਉਹਦੇ ਤੋਂ ਮਤਲਬ ਘੱਟ ਹੋਊਗਾ ਯਾਰ, ਇਹਦੇ 28 29 ਕਿਲੋ ਤੇ ਸੀ ਇਹ ਪਹਿਲੇ ਸੂਏ।
ਠੀਕ ਆ ਬਾਈ, ਜਾਣੀ ਕਿ ਹੁਣ ਤਾਂ ਵਧਣਗੀਆਂ ਹਨਾ।
ਹਾਂ ਹਾਂ, ਐਤਕੀ ਤਾਂ ਵਧ ਹੀ ਜਾਣਗੀਆਂ ਬਾਈ ਪਹਿਲਾਂ ਨਾਲੋਂ ਤਾਂ।
ਠੀਕ ਆ ਦੋਸਤੋ, ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੌੜੀ ਆ ਬਾਈ ਮਗਰੋਂ ਦੇਖੋ ਤੁਸੀਂ, ਤੇ ਗਾਂ ਦੁੱਧ ਬਹੁਤ ਜ਼ਿਆਦਾ ਵਧੂਗੀ। 2 ਮਹੀਨੇ ਰਹਿੰਦੇ ਆ ਸੂਣ ਦੇ।
ਐ ਮੰਨ ਲਾ ਪਹਿਲਾਂ ਬੱਚੀ ਹੋਈ ਆ ਬਾਈ, ਇਹ ਤਾਂ ਛੋਟੀ ਬੱਚੀਆਂ 'ਚ ਹੀ ਆ ਗਈ ਯਾਰ।
ਤੇ ਹਾਂ, ਛੋਟੀ ਆ ਨਾ ਬਾਈ, ਉਮਰ ਹੀ ਦੱਸੀ ਜਾਂਦੀ ਆ ਨਾ ਹਜੇ।
ਹਾਂ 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 ਹਾਂ
ਤੇ ਬਹੁਤ ਸੋਹਣੀਆਂ ਬਾਈ ਗਾਵਾਂ ਜਿਹੜੀਆਂ ਇਹ, ਜੇ ਕਿਸੇ ਨੇ ਲੈਣੀਆਂ ਹੋਣ ਤਾਂ 5 ਗਾਵਾਂ ਸੇਲ ਵਾਸਤੇ ਆ। ਤੇ ਇਹ ਅੱਗੇ ਦੀ ਗੱਲ ਕਰ ਲਈਏ ਬਾਈ, ਆਹ ਜਿਹੜੀ ਖੜੀ ਆ ਕਾਲੀ, ਇਹਦੀ ਗੱਲ ਕਰ ਲਈਏ ਆਪਾਂ ਉਰਲੇ ਪਾਸੇ।
ਹਾਂ ਹਾਂ। ਇਹਨੇ ਸੂਣਾ ਬਾਈ ਚੌਥੇ ਸੂਏ, ਇਹ ਵੱਡੀ ਆ ਇਹਨਾਂ ਚੋਂ ਸਾਰਿਆਂ ਚੋਂ।
ਇਹ ਵੱਡੀ ਆ ਗਾਂ, ਠੀਕ ਹੈ, ਪਰ ਉਹ ਇੰਨੀ ਲੱਗਦੀ ਘੱਟ ਆ ਬਾਈ ਹਨਾ।
ਹੂੰ ਹੂੰ ਹਾਂ ਹਾਂ ਹਾਂ, ਆਪਾਂ ਕਹਿ ਸਕਦੇ ਹਾਂ, ਕਹਿਣ ਨੂੰ ਤੀਜੇ ਸੂਏ ਵੀ ਕਹਿ ਸਕਦੇ ਹਾਂ ਵਪਾਰੀ ਵਾਂਗੂ।
ਹਾਂ ਠੀਕ ਆ, ਪਰ ਜਿਹੜੀ ਗੱਲ ਹੈਗੀ ਆ ਹੈਗੀ ਆ।
ਹਾਂ ਹਾਂ,
ਤੇ ਕਿੰਨਾ ਦੁੱਧ ਦਿੱਤਾ ਬਾਈ ਇਹਨੇ?
ਇਹਨੇ ਬਾਈ ਐਤਕੀ ਤੀਜੇ ਸੂਏ ਸੂਈ ਆ ਹਨਾ, ਇਹ 40 41 39 ਐਵੇਂ ਐਵੇਂ ਰਹਿੰਦੀ।
ਹਾਂ, ਇੱਥੇ ਸੀ ਬਾਈ ਇਹ।
ਹਾਂ ਹਾਂ ਹਾਂ,
ਠੀਕ ਹੈ, ਕਿਆ ਬਾਤ ਆ ਬਾਈ ਹਨਾ। ਤੇ ਇਸ ਨੂੰ ਆ ਪਹਿਲਾਂ ਵਾਲੀ ਚਿੱਟੀ ਦਾ ਵੀ ਦਿਖਾ ਦਈਏ ਲੇਵਾ ਬਾਈ ਹਨਾ, ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ ਇਹ।
ਨਿਆਣਾ ਨੂਣਾ ਪਾਉਣ ਦੀ ਲੋੜ ਨਹੀਂ ਬਾਈ, ਜਿਵੇਂ ਹੁਣ ਆਪਾਂ ਕੱਢਦੇ ਹਾਂ ਹਨਾ, ਚੱਲ ਆਪਾਂ ਤਾਂ ਮਸ਼ੀਨ ਲਾਉਂਦੇ ਆ, ਜੇ ਮਸ਼ੀਨ ਵਾਲਾ ਬੰਦਾ ਹੋਊਗਾ ਐਵੇਂ ਨਹੀਂ ਹੈਗਾ ਵੀ ਲੱਤ ਲੁੱਤ ਮਾਰਦੀਆਂ ਨੇ ਐਵੇਂ।
ਹਾਂ ਠੀਕ ਹੈ, ਇਦਾਂ ਦੀ ਕੋਈ ਗੱਲ ਨਹੀਂ ਗੀ।
ਹਾਂ ਹਾਂ, ਸੌਖੀ ਖੜ ਜਾਣੀ, ਆਪਾਂ ਕਦੇ ਪਾਇਆ ਨਹੀਂ, ਫਿਰ ਨਿਆਣਾ ਵੀ ਨਹੀਂ ਪਾਇਆ ਕਦੇ।
ਠੀਕ ਹੈ, ਉਹ ਇੱਕ ਗਾਂ ਦੀ ਡਿਟੇਲ ਰਹਿ ਗਈ ਬਾਈ ਹਨਾ ਆਪਣੇ ਕੋਲੇ। ਇਹਨੂੰ ਬਾਈ ਮਾੜਾ ਜਿਹਾ ਇੱਧਰ ਕਰ ਦਿਓ, ਆਹ ਚਿੱਟੀ ਗਾਂ ਨੂੰ ਆਪਣੀ ਨੂੰ, ਆਹ ਕਾਲੀ ਨੂੰ ਵੀ ਐ ਨੂੰ ਕਰ ਦਿਓ।
ਹਾਂ ਹਾਂ,
ਉਹ ਇੱਕ ਗਾਂ ਰਹਿ ਗਈ ਦੋਸਤੋ, ਤੁਹਾਨੂੰ ਉਹਦੀ ਡਿਟੇਲ ਵੀ ਦੇ ਦਿੰਦੇ ਆ ਬਾਈ। ਟੌਪ ਦੀਆਂ ਗਾਵਾਂ ਨੇ ਬਾਈ ਪੂਰੀਆਂ ਹਨਾ, ਚੰਗਾ ਦੁੱਧ ਪਾ ਦੇਣਗੀਆਂ ਜੇ ਕਿਸੇ ਮਿੱਤਰ ਪਿਆਰੇ ਨੇ ਪੈਸੇ ਲਾਉਣੇ ਹੋਣ, ਚੰਗਾ ਇੱਕ ਸਾਰੇ ਹੀ ਦੇ ਦਾਂਗੇ ਇਕੱਠੇ ਸਟਾਕ ਆਪਾਂ। ਇਹਦੀ ਕੀ ਡਿਟੇਲ ਆ ਬਾਈ ਹੁਣ?
ਇਹਨੇ ਵੀ ਤੀਜੇ ਸੂਏ ਸੂਣਾਗਾ। ਹਾਂ ਹਾਂ,
ਠੀਕ ਆ, ਇਹਦੀ ਵੀ ਬਾਈ ਸੇਮ ਡਿਟੇਲ ਆ, ਪਾਈਪਰ ਦਾ ਸੀਮਨ ਲੱਗਿਆ।
ਬਸ ਹਾਂ, ਪਾਈਪਰ ਹੀ ਲੱਗਿਆ ਹੋਇਆ ਇਹਦੇ ਵੀ ਬਾਈ।
ਤੇ ਦੁੱਧ ਬਾਈ ਇਹਦਾ
ਇਹਦਾ ਦੁੱਧ ਸੀਗਾ 31 32, ਬਸ 31 32 ਇਹਨਾਂ। ਹਾਂ ਹਾਂ,
ਇੱਥੇ ਜਾਣੀ ਕਿ ਹੁਣ ਹੈਗੀਆਂ 40 ਚੂਲੀ ਤੱਕ ਜਾਣਗੀਆਂ ਸਾਰੀਆਂ ਹਨਾ, ਸਾਰੀਆਂ ਦੀ ਐਵਰੇਜ ਮੰਨ ਲਈਏ ਆਪਾਂ 40 ਹੈਗੀ ਆ।
ਜਾਣਗੀਆਂ ਬਾਈ ਸਾਰੀਆਂ ਦੀ ਐਵਰੇਜ ਮੰਨ ਲਈ ਹਨਾ। ਹਾਂ ਹਾਂ, ਜਿਹੜੀਆਂ ਪਹਿਲਾਂ 40 ਤੇ ਉਹ ਐਤਕੀ ਵੱਧ ਜਾਣਗੀਆਂ 40 ਤੋਂ।
ਹਾਂ ਲੈ ਵੀ ਦੋਸਤੋ, ਮੂੰਹ ਮੱਥੇ ਦੀਆਂ ਬਹੁਤ ਚੰਗੀਆਂ ਪਿਓਰ HF ਬਾਈ ਗਾਵਾਂ ਨੇ ਸਾਰੀਆਂ, ਠੀਕ ਆ। ਇਸ ਫਾਰਮ ਦੀਆਂ ਬਾਈ ਇਹ ਪੰਜੇ ਗਾਵਾਂ ਜਿਹੜੀਆਂ ਸੇਲ ਵਾਸਤੇ ਨੇ, ਠੀਕ ਹੈ। ਜੇ ਕਿਸੇ ਮਿੱਤਰ ਨੇ ਲੈਣੀਆਂ ਹੋਣ ਤਾਂ ਮੈਂ ਕੰਟੈਕਟ ਦੇ ਦਿੰਦਾ ਬਾਈ। ਤੇ ਬਾਈ ਦੀ ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ, ਲਵਪ੍ਰੀਤ, ਪਿੰਡ ਹੈਗਾ ਬਾਈ ਬਦਿਆਲਾ, ਰਾਮਪੁਰੇ ਦੇ ਬਿਲਕੁਲ ਕੋਲੇ ਪੈ ਜਾਂਦਾ ਹਨਾ।
ਹਾਂ ਹਾਂ ਬਾਈ।
ਕਿਸੇ ਵੀ ਸੱਜਣ ਨੂੰ ਚਾਹੀਦੀਆਂ ਹੋਈਆਂ ਬਾਈ, ਜਿਵੇਂ ਪਹਿਲਾਂ ਬਾਈ ਨੇ 5 ਗਾਵਾਂ ਸੇਲ ਕੀਤੀਆਂ ਸੀ, ਤੇ ਬਾਈ ਇਕੱਠੀਆਂ ਹੀ ਲੈ ਗਿਆ ਸੀ ਕੋਈ ਮਿੱਤਰ ਪਿਆਰਾ?
ਹਾਂ ਹਾਂ ਬਾਈ, ਉਹ ਘੋਲੀਏ ਦੇ ਸੀਗੇ ਬੰਦੇ, ਉਹ ਆਪਣੇ ਨਾਲ ਹੁਣ ਵੀ ਲਿੰਕ 'ਚ ਆ, ਫੋਨ ਕਰਦੇ ਹੁੰਦੇ ਆ।
ਠੀਕ ਹੈ,
ਉਦੋਂ ਪੰਜੇ ਗਾਈਆਂ ਇਕੱਠੇ ਹੀ ਲੈ ਗਏ ਸੀ ਉਹ।
ਠੀਕ ਹੈ।
ਤੇ ਉਵੇਂ ਹੀ ਆ ਯਾਰ, ਆਪਾਂ ਕਿਹੜਾ ਝੂਠ ਝਾਠ ਮਾਰਨਾ ਹਨਾ ਐਵੇਂ, ਕਿਉਂਕਿ ਵਪਾਰੀ ਬੰਦੇ ਨੂੰ ਤਾਂ ਹੋ ਜਾਂਦਾ।
ਹਾਂ, ਜਾਣੀ ਕਿ ਉਹ ਬੰਦੇ ਤੁਹਾਡੇ ਹੁਣ ਵੀ ਕੰਟੈਕਟ ਦੇ ਵਿੱਚ ਨੇ?
ਆਪਾਂ ਫਾਰਮ ਫੋਨ ਕਰਦੇ ਆ ਉਹ, ਜਿਵੇਂ ਗਾਈਆਂ ਨੂੰ ਕੋਈ ਪ੍ਰੋਬਲਮ ਆ ਗਈ ਹਨਾ, ਕੋਈ ਬਿਮਾਰ ਹੋ ਗਈ, ਉਹਨੇ ਡਿਊਰਾ ਡਾਰਾ ਪ੍ਰੋਜਨ ਲਾਉਣੇ ਸੀਗੇ, ਐ ਸਾਰਾ ਕੁਝ ਪੁੱਛ ਪੁੱਛ ਕੇ।
ਹਾਂ
ਉਹਦੇ ਕੋਲ ਬੰਨੀਆਂ ਵੀ ਸੀ ਗਾਈਆਂ, ਫਿਰ ਸਟ੍ਰੈਸ 'ਚ ਆ ਗਈਆਂ, ਆਪਣੇ ਕੋਲ ਖੁੱਲੀਆਂ ਸੀਗੀਆਂ, ਪਰ ਉਹਨੂੰ ਕਿਹਾ ਵੀ ਐ ਤੂੰ ਥੋੜਾ ਜਿਹਾ ਖੁੱਲਾ ਬਣਾ ਲਾ, ਐਵੇਂ ਸਾਰਾ ਉਹ ਕਰਦਾ ਰਹਿੰਦਾ, ਹਫ਼ਤੇ 10 ਦਿਨਾਂ ਬਾਅਦ ਗੱਲਬਾਤ ਹੁੰਦੀ ਰਹਿੰਦੀ ਉਹਨਾਂ।
ਠੀਕ ਹੈ, ਜਾਣੀ ਕਿ ਬਾਈ ਇਹ ਗੱਲ ਨਹੀਂ ਵੀ ਇੱਕ ਵਾਰੀ ਬੇਇੱਜ਼ਤੀਆਂ ਯਾਰ ਉਹ ਨਹੀਂ, ਬੰਦਾ ਤੁਹਾਡੇ ਨਾਲ ਜੁੜ ਜਾਂਦਾ ਹੈਗਾ।
ਹਾਂ, ਉਹੀ ਗੱਲ ਆ, ਉਹੀ ਗੱਲ ਆ। ਹਾਂ, ਐਂ ਆ ਬਾਈ ਯਾਰ, ਆਪਾਂ ਝੂਠ ਮਾਰਾਂਗੇ ਨਾ, ਆਪਣਾ ਦਾ ਫਾਰਮ, ਆਪਾਂ ਕਿਹੜਾ ਅਗਲਾ ਲਾਂਭਾ ਵੀ ਦੇਊਗਾ, ਇੱਥੇ ਆ ਜਾਊਗਾ, ਐਂ ਚੱਕਰ ਪੈ ਜਾਂਦਾ।
ਹਾਂ ਸਹੀ ਗੱਲ ਆ। ਲਵਪ੍ਰੀਤ, ਹੁਣ ਆਪਾਂ ਜਿਹੜੀ ਮੇਨ ਗੱਲ ਆ ਜਿਹਦਾ ਸਾਰਿਆਂ ਨੂੰ ਇੰਤਜ਼ਾਰ ਹੋਊ, ਰੇਟ ਦੀ ਗੱਲ ਕਰ ਲਈਏ।
ਇਹ ਬਾਈ ਸਾਰੀਆਂ ਆਪਾਂ ਯਾਰ ਜਿਵੇਂ ਪੰਜੇ ਆ ਹਨਾ, ਇੱਕ 30 30 ਦੇ ਹਿਸਾਬ ਨਾਲ ਦੇ ਦਾਂਗੇ ਪੰਜੇ ਗਾਈਆਂ।
ਪੰਜੇ ਗਾਵਾਂ ਇੱਕ 30 ਦੇ ਹਿਸਾਬ ਨਾਲ।
ਹਾਂ ਹਾਂ।
ਠੀਕ ਆ, ਤੇ ਜੇ ਆਪਾਂ ਸਾਰੇ ਪੈਸੇ ਲਾਈਏ ਕਿੰਨੇ ਹੋ ਗਏ? 5 ਲੱਖ ਤਾਂ ਇੱਕ ਹੋ ਗਿਆ ਨਾ, ਡੇਢ ਇੱਕ ਹੋ ਗਿਆ, 6.5 ਹੋ ਗਿਆ।
ਪੰਜ, ਹਾਂ, ਡੇਢ ਇੱਕ ਹੋ ਗਿਆ। 6.5 ਹੋ ਗਿਆ, 6.5 ਦੀਆਂ। ਹਾਂ
6.5 ਲੱਖ ਦੀਆਂ ਆਪਾਂ ਪੰਜੇ ਗਾਵਾਂ ਦੇਣੀਆਂ ਨੇ।
ਹਾਂ, ਕਿਉਂਕਿ ਬਾਈ ਦੇਖ ਮੈਂ ਪਹਿਲਾਂ ਹੀ ਵੱਧ ਨਹੀਂ ਕਿਹਾ ਯਾਰ ਵੀ ਇਹ ਦੋ ਗਾਈਆਂ ਜਿਹੜੀਆਂ ਪਹਿਲਣਾ ਨੇ ਉਹਨਾਂ ਦਾ ਆਪਾਂ 170 70 180 80 ਨਹੀਂ ਕਿਹਾ ਹਨਾ, ਤਾਂ ਕਰਕੇ ਦੂਜੀਆਂ ਦਾ ਐਂ ਕਰਕੇ ਕੋਈ ਬੰਦਾ ਵਿੱਚੋਂ ਕਵੇ ਫਿਰ ਦੂਜੀਆਂ ਦਾ ਚੱਕਰ ਪੈ ਜਾਂਦਾ ਯਾਰ, ਜਿਹੜੀਆਂ ਜਿਵੇਂ ਚੌਥੇ ਸੂਏ ਆ, ਤੀਜੇ ਸੂਏ ਆ, ਫਿਰ ਉਹ ਅਗਲਾ ਕਹੂਗਾ ਉਹ ਮੈਂ ਲੱਖ ਦੀ ਵੀ ਲੈ ਕੇ ਜਾਣੀ ਆ, ਐਂ ਕਰਕੇ ਹੈਗਾ।
ਹਾਂ, ਚੱਕਰ ਪੈ ਜਾਂਦਾ। ਹਾਂ ਹਾਂ, ਲੈ ਵੀ ਦੋਸਤੋ ਗਾਵਾਂ ਬਾਈ ਇਕੱਠੀਆਂ ਦੇਣੀਆਂ ਨੇ। ਬਾਈ ਕਹਿੰਦਾ ਵੀ ਜੇ ਕੋਈ ਮਿੱਤਰ ਪਿਆਰਾ ਲੈਣ ਵਾਲਾ ਹੋਵੇ ਪੰਜਾਂ ਦਾ ਸੌਦਾ ਕਰ ਲਿਓ ਬਾਈ।
ਹਾਂ ਹਾਂ
ਤੇ 1,30,000 ਰੁਪਏ ਨੂੰ ਬਾਈ ਨੇ ਇੱਕ ਦਾ ਰੇਟ ਰੱਖਿਆ ਹੈਗਾ, ਤੇ 6.5 ਲੱਖ ਦਾ ਹੀ ਮੰਨੋ ਯਾਰ, ਇੱਕ 30 ਦਾ ਤੁਸੀਂ ਮੰਨੋ ਨਾ ਹਨਾ, 6.5 ਦਾ ਮੰਨੋ ਵੀ ਜਿਹੜੀਆਂ ਪੰਜੇ ਗਾਵਾਂ ਆਪਾਂ 6.5 ਦੀਆਂ ਲੈਣੀਆਂ ਨੇ, 6.5 ਲੱਖ ਦੀਆਂ।
ਹਾਂ ਹਾਂ।
ਜੇ ਕਿਸੇ ਨੇ ਮਿੱਤਰ ਪਿਆਰੇ ਨੇ ਨਵਾਂ ਫਾਰਮ ਸ਼ੁਰੂ ਕਰਨਾ ਨਾ ਬਾਈ, ਤਾਂ ਉਹਦੇ ਲਈ ਬਹੁਤ ਬਹੁਤ ਜਿਹੜੀਆਂ ਗਾਵਾਂ ਵਧੀਆ ਨੇ।
ਹੂੰ
ਜਿਵੇਂ ਅਗਲਾ ਕਹਿੰਦਾ ਵੀ ਅਸੀਂ ਸ਼ੁਰੂ ਕਰਨਾ ਬਾਈ, ਇੰਨੇ ਕੁ ਪੈਸੇ ਲਾਉਣੇ ਆ, ਤਾਂ ਸ਼ੁਰੂ ਕਰਨ ਵਾਲੇ ਬੰਦੇ ਨੂੰ ਇਹ ਬਹੁਤ ਵਧੀਆ ਗਾਵਾਂ ਨੇ। ਜੇ ਕਿਸੇ ਨੇ ਲੈਣੀਆਂ ਹੋਣ ਬਾਈ, ਫਾਰਮ ਆ ਆਹ ਪ੍ਰੋਪਰ, ਠੀਕ ਆ। ਤੇ ਆਹ ਬਾਈ ਇੱਥੇ ਕੰਮ ਕਰਦਾ ਹੈਗਾ ਹਨਾ ਬਾਈ, ਤੇ ਇਹ ਫਾਰਮ ਦੇ ਵਿੱਚ ਬਾਈ।
ਹੂੰ ਹੂੰ। ਬਾਕੀ ਬਾਈ ਨੂੰ ਪੁੱਛ ਲਓ ਵੀ ਸਹੀ ਦੁੱਧ ਤੇ ਆਈ ਸੀ।
ਹਾਂ, ਦੁੱਧ ਸਹੀ ਹੈ ਨਾ ਬਾਈ ਇਹਨਾਂ ਦਾ?
ਦੁੱਧ ਬਿਲਕੁਲ ਸਹੀ ਹੈ।
ਹਾਂ, ਬਿਲਕੁਲ ਸਹੀ ਹੈ ਬਾਈ, ਚਾਹੁੰਦਾ ਗਾ, ਕਹਿੰਦਾ ਵੀ ਜਮਾ ਓਕੇ ਆ, ਠੀਕ ਹੈ। ਤੇ ਲੈ ਵੀ ਕਰ ਲਿਓ ਬਾਈ ਕਾਲ ਹਨਾ। ਪਿੰਡ ਪਦਿਆਲਾ ਬਾਈ ਤੇ ਰਾਮਪੁਰੇ ਦੇ ਬਿਲਕੁਲ ਕੋਲੇ, ਜ਼ਿਲ੍ਹਾ ਬਠਿੰਡਾ ਫਾਰਮ ਆ ਬਾਈ ਦਾ, ਤੇ ਲਵਪ੍ਰੀਤ ਬਾਈ ਦਾ ਨਾਮ ਆ, ਤੇ ਕਾਲ ਕਰਕੇ ਸਾਰਾ ਰੇਟ ਵਗੈਰਾ ਤੁਸੀਂ ਬਣਾ ਲਿਓ ਬਾਈ। ਧੰਨਵਾਦ ਬਾਈ ਲਵਪ੍ਰੀਤ, thank you, ਸ਼ੁਕਰੀਆ, ਓਕੇ ਬਾਈ।
ਠੀਕ ਹੈ ਬਾਈ, ਧੰਨਵਾਦ ਬਾਈ, ਧੰਨਵਾਦ ਬਹੁਤ ਬਹੁਤ।